ਸਤਿ ਸ਼੍ਰੀ ਅਕਾਲ ਸਾਰਿਆਂ ਨੂੰ, ਤੁਹਾਡਾ ਸਵਾਗਤ ਆ ਆਪਣੇ ਅੱਜ ਦੇ ਬਲੌਗ ਵਿੱਚ। ਤੁਸੀਂ ਆਪਾਂ ਨੂੰ ਵੀਡੀਓ ਦੇ ਵਿੱਚ ਬਹੁਤ ਪਿਆਰ ਦੇ ਰਹੇ ਹੋ। ਆਪਾਂ ਪਹਿਲਾਂ ਵੀ ਹਰ ਰੋਜ਼ ਬਲੌਗ ਅਪਲੋਡ ਕਰਿਆ ਕਰਦੇ ਰਹਿੰਦੇ ਹੈਗੇ ਅਤੇ ਇਸੇ ਤਰ੍ਹਾਂ ਹੀ ਆਪਾਂ ਨੂੰ ਪਿਆਰ ਦਿੰਦੇ ਰਹੋ। ਆਪਾਂ ਤੁਹਾਡੇ ਲਈ ਹਰ ਰੋਜ਼ ਨਵੀਂ ਤੋਂ ਨਵੀਂ ਵੀਡੀਓ ਲੈ ਕੇ ਆਉਂਦੇ ਰਵਾਂਗੇ। ਤੁਸੀਂ ਆਪਾਂ ਨੂੰ ਸਾਰੇ ਜਾਣਦੇ ਹੀ ਹੋ, Kaka Kabaddi ਕੋਚ ਕਾਕਾ ਖੰਡਾਲ, ਕਾਕੇ ਦੇ ਨਾਂ ਤੋਂ ਜਾਣਦੇ ਹੋ ਸਾਰੇ। ਆਪਾਂ ਕਮੈਂਟਰੀ ਵੀ ਕਰਦੇ ਹਾਂ, ਕਾਕਾ ਕਮੈਂਟਰੀ, ਅਤੇ ਬਾਕੀ ਖੰਡਾਲ ਦੇ ਆਸੇ-ਪਾਸੇ ਦੇ ਸਾਰੇ ਹੀ ਪਿੰਡ ਆਪਾਂ ਨੂੰ ਬਹੁਤ ਚੰਗੀ ਤਰ੍ਹਾਂ ਜਾਣਦੇ ਆ। ਜਿਹੜਾ ਕਿ ਅੱਜ ਦਾ ਆਪਣਾ ਬਲੌਗ ਆ, ਮੇਨ ਬਲੌਗ ਅੱਜ ਦਾ ਆਪਣਾ ਪਾਵਰ ਵਰਕਆਊਟ ਲਈ ਹੈ, ਜਿਹੜਾ ਕਿ ਪੱਟਾਂ ਦੇ ਵਿੱਚ ਪਾਵਰ ਪੈਂਦੀ ਹੈ, ਲੈਗ ਦੇ ਵਿੱਚ ਪਾਵਰ ਪੈਂਦੀ ਹੈ। ਇਹ ਆਪਣਾ ਅੱਜ ਦਾ ਬਲੌਗ ਆ ਮੇਨ। ਆਪਾਂ ਤੁਹਾਨੂੰ ਵੀਡੀਓ ਦੇ ਵਿੱਚ ਦਿਖਾਉਣੇ ਆ, ਵੀਡੀਓ ਦੇ ਐਂਡ ਤੱਕ ਜ਼ਰੂਰ ਬਣੇ ਰਹੋ ਅਤੇ ਆਪਾਂ ਤੁਹਾਨੂੰ ਦਿਖਾਉਣੇ ਆ ਕਿਵੇਂ ਕਿਵੇਂ ਪਾਵਰ ਵਰਕਆਊਟ ਕਰੀਦਾ। ਅੱਜ ਬਈ ਇਹ ਕਬੱਡੀ ਵਾਲੇ ਨੈਸ਼ਨਲ ਕਬੱਡੀ ਖੇਡਦੇ ਆ ਅਤੇ ਇੱਕ ਆਪਣੇ ਵਿੱਚ ਆਰਮੀ ਵਾਲੀ ਵੀ ਹੈ, ਇਹਨਾਂ ਦਾ ਵੀ ਪਾਵਰ ਵਰਕਆਊਟ ਨਾਲ ਹੀ ਚੱਲ ਰਿਹਾ ਹੈਗਾ। ਅਤੇ ਇੱਕ ਆਪਣੇ ਵਿੱਚ ਥੋੜ੍ਹਾ ਜਿਹਾ ਮੋਟਾ ਬੰਦਾ ਹੈਗਾ, ਉਹਦੇ ਵਿੱਚ weight ਹੈਗਾ ਕੁਇੰਟਲ, ਉਸਦਾ weight ਵੀ ਹੁਣ ਲਗਭਗ ਤੁਸੀਂ ਦੇਖਦੇ ਹੋਵੋਗੇ ਬਲੌਗ ਦੇ ਵਿੱਚ ਸੱਤ ਅੱਠ ਦਿਨ ਹੋ ਗਏ, ਲਗਭਗ ਉਹਦਾ weight ਜਿਹੜਾ ਕਿ ਸੱਤ ਅੱਠ ਕਿਲੋ ਵਜਨ ਘੱਟ ਚੁੱਕਿਆ ਹੈਗਾ। ਤਾਂ ਹਰ ਰੋਜ਼ ਤੁਸੀਂ ਦੇਖਦੇ ਹੋ ਆਪਾਂ ਅਲੱਗ ਅਲੱਗ ਐਕਸਰਸਾਈਜ਼ਾਂ ਕਰਾਈ ਦੀਆਂ ਅਤੇ ਹਰ ਰੋਜ਼ ਬਦਲਵਾਂ ਵਰਕਆਊਟ ਪਾਈਦਾ ਗਾ। ਅੱਜ ਆਪਣਾ ਲੈਗ ਦਾ ਵਰਕਆਊਟ ਹੈਗਾ, ਤੁਸੀਂ ਦੇਖ ਸਕਦੇ ਹੋ ਕਾਕਾ ਕੋਚ ਵੀ ਬਈ ਨਾਲ ਨਾਲ ਮਿਹਨਤ ਕਰਦੇ ਹੈਗੇ। ਪਹਿਲਾਂ ਸਾਰੀਆਂ ਐਕਸਰਸਾਈਜ਼ਾਂ ਦੱਸਦੇ ਆ ਇਹਨਾਂ ਨੂੰ ਅਤੇ ਇਕੱਲੀ ਇਕੱਲੀ ਸਮਝਾਉਂਦੇ ਆ ਵੀ ਐਵੇਂ ਐਵੇਂ ਕਰਨੀਆਂ। ਜਿਹੜੇ ਕਿ ਤੁਸੀਂ ਲੈਗ ਵਰਕਆਊਟ ਹੈਗਾ, ਇਹਦੇ ਤੁਸੀਂ ਦਸ ਸੈੱਟ ਲਾਉਣੇ ਆ, ਜਿਹੜੇ ਕਿ ਪੰਜ ਪੰਜ ਦੇ ਤੁਸੀਂ ਲਾਉਣੇ ਹੈਗੇ। ਅਤੇ ਇਹਦੇ ਵਿੱਚ ਜਿਹੜੀ ਤੁਸੀਂ ਰੈਸਟ ਲੈਣੀ ਹੈ, ਕੂਲ ਡਾਊਨ ਦੀ ਰੈਸਟ ਲੈਣੀ ਆ। ਇਹ ਤੁਹਾਡਾ ਪਾਵਰ ਵਰਕਆਊਟ ਹੈ, ਇਹਦੇ ਨਾਲ ਤੁਹਾਡੀ ਜਿਹੜੀ ਮਸਲ ਆ ਉਹਨਾਂ ਦੇ ਵਿੱਚ ਪਾਵਰ ਆਊਗੀ। ਇਸ ਲਈ ਇਸ ਤੋਂ ਪਹਿਲਾਂ ਤੁਸੀਂ ਵਾਰਮ ਅਪ ਕਰਨਾ ਗਾ। ਇਹ ਆਪਣਾ ਅੱਜ ਦਾ ਬਲੌਗ ਹੈਗਾ। ਵੀਡੀਓ ਨੂੰ ਤੁਸੀਂ ਇੱਦਾਂ ਹੀ ਪਿਆਰ ਦਿੰਦੇ ਰਹੋ ਅਤੇ ਆਪਾਂ ਤੁਹਾਡੇ ਲਈ ਹੋਰ ਟਾਈਪ ਦੀਆਂ ਵੀਡੀਓ ਲੈ ਕੇ ਆਉਂਦੇ ਰਵਾਂਗੇ। ਬਾਕੀ ਵੱਧ ਤੋਂ ਵੱਧ ਕਮੈਂਟ ਕਰਿਆ ਕਰੋ, ਤੁਹਾਨੂੰ ਕਿਸ ਟਾਈਪ ਦੀ ਵੀਡੀਓ ਚਾਹੀਦੀ, ਆਪਾਂ ਤੁਹਾਡੇ ਲਈ ਉਸ ਟਾਈਪ ਦੀ ਵੀਡੀਓ ਲੈ ਕੇ ਆਇਆ ਕਰਾਂਗੇ। ਬਾਕੀ ਜਦੋਂ ਆਪਾਂ ਪਾਵਰ ਵਰਕਆਊਟ ਕਰਦੇ ਹਾਂ, ਇਸ ਤੋਂ ਬਾਅਦ ਪੰਜ ਮਿੰਟ ਆਪਾਂ ਨੂੰ ਰੈਸਟ ਕਰਨੀ ਚਾਹੀਦੀ ਹੈ। ਰੈਸਟ ਕਰਨ ਤੋਂ ਬਾਅਦ ਇਸ ਤੋਂ ਬਾਅਦ ਆਪਾਂ ਨੂੰ ਸਟੱਡਾਂ ਲਾਉਣੀਆਂ ਚਾਹੀਦੀਆਂ ਦੋ ਤਿੰਨ, ਜਿਸ ਕਾਰਨ ਆਪਣੇ ਵਿੱਚ ਸਪੀਡ ਰਹਿੰਦੀ ਹੈ। ਅਤੇ ਆਹ ਬਈ ਦੇਖ ਸਕਦੇ ਹੋ ਤੁਸੀਂ ਕਾਕਾ ਕੋਚ, ਅਤੇ ਬਹੁਤ ਵਧੀਆ ਕੋਰਸ ਕੀਤੇ ਹੋਏ ਬਈ ਕਾਕਾ ਕੋਚ ਦੇ। ਡੀ ਪੀ ਐਡ ਦਾ ਕੋਰਸ ਵੀ ਕਲੀਅਰ ਆ, ਬਾਕੀ ਬੀ ਏ ਵੀ ਕਲੀਅਰ ਆ। ਬਹੁਤ ਵਧੀਆ ਸਟੱਡੀ ਕੀਤੀ ਹੋਈ ਹੈ, ਬੱਚਿਆਂ ਨੂੰ ਬਹੁਤ ਵਧੀਆ ਗਾਈਡਨੈਸ ਕਰਦੇ ਹੈਗੇ, ਮੋਟੀਵੇਸ਼ਨ ਕਰਦੇ ਆ, ਨਸ਼ੇ ਤੋਂ ਦੂਰ ਰੱਖਦੇ ਆ, ਗਰਾਊਂਡ ਨਾਲ ਬਹੁਤ ਜਵਾਕ ਜੋੜਦੇ ਆ। ਅਤੇ ਕਾਕੇ ਕੋਚ ਦੇ ਸਿਰੋਂ ਬਈ ਬਹੁਤ ਕੁੜੀਆਂ ਅਤੇ ਮੁੰਡੇ ਬਹੁਤ ਭਰਤੀ ਹੋਏ ਆ ਫੌਜ ਦੇ ਵਿੱਚ ਵੀ, ਪੰਜਾਬ ਪੁਲਿਸ ਦੇ ਵਿੱਚ ਵੀ। ਬਹੁਤ ਸਾਰੇ ਜਵਾਕ ਇਹਨੂੰ ਬਹੁਤ ਵਧੀਆ ਪਿਆਰ ਦਿੰਦੇ ਆ। ਤੁਸੀਂ ਵੀ ਵੀਡੀਓ ਦੇ ਵਿੱਚ ਇੱਦਾਂ ਹੀ ਪਿਆਰ ਦਿੰਦੇ ਰਹੋ। ਆਪਾਂ ਤੁਹਾਡੇ ਲਈ ਹਰ ਰੋਜ਼ ਨਵੇਂ ਤੋਂ ਨਵੇਂ ਟਾਈਪ ਦੀ ਵੀਡੀਓ ਲੈ ਕੇ ਆਉਂਦੇ ਰਵਾਂਗੇ। ਆ ਤੁਸੀਂ ਦੇਖ ਸਕਦੇ ਹੋ ਮੋਟਾ ਹੱਸ ਰਿਹਾ, ਫਨੀ ਵੀ ਵਿੱਚ ਕਰ ਰਿਹਾ ਹੈਗਾ। ਤੁਹਾਡੇ ਲਈ ਆਪਾਂ ਬਲੌਗ ਦੇ ਵਿੱਚ ਹਾਸੀ ਵਾਲੀ ਵੀਡੀਓ ਵੀ ਲੈ ਕੇ ਆਇਆ ਕਰਾਂ ਇੱਕ ਅੱਧੀ ਫਨੀ ਮਨੋਰੰਜਨ ਲਈ, ਇਸ ਲਈ ਬਲੌਗ ਜ਼ਿਆਦਾ ਵੱਡਾ ਜਾਂਦਾ, ਅੱਕ ਜਾਂਦੇ ਆ। ਬਾਕੀ ਕਮੈਂਟ ਕਰਕੇ ਦੱਸਿਆ ਕਰੋ, ਆਪਾਂ ਤੁਹਾਡੇ ਲਈ ਕਿਸ ਟਾਈਪ ਦੀ ਵੀਡੀਓ ਲੈ ਕੇ ਆਇਆ ਕਰੀਏ। ਆਪਣਾ ਸਾਰੇ ਜਣੇ YouTube channel subscribe ਕਰ ਲਓ, ਇੱਦਾਂ ਹੀ ਪਿਆਰ ਬਣਾਉਂਦੇ ਰਹੋ, ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰਿਆ ਕਰੋ ਅਤੇ ਆਪਾਂ ਤੁਹਾਡੇ ਲਈ ਵੀਡੀਓ ਲੈ ਕੇ ਆਉਂਦੇ ਰਹਾਂਗੇ। ਧੰਨਵਾਦ।